ਵਾਹ।
ਆਹ।
ਵਾਹ ਜੀ ਵਾਹ। ਕੀ ਕਹਿੰਦੇ ਉਸਤਾਦ ਜੀ ਇਸ ਨੂੰ?
ਮੋਰ ਜੰਗ ਜੀ, ਮੋਰ ਜੰਗ।
ਮੋਰ ਜੰਗ।
ਹਾਂ, ਮੋਰ ਜੰਗ ਹੈ ਨਾ ਜੀ, ਮੋਰ ਜੰਗ ਆ।
ਇਹ ਤਾਂ ਬੜੇ ਲੋਕਾਂ ਨੂੰ ਇਸ ਸਾਜ਼ ਬਾਰੇ ਪਤਾ ਹੀ ਨਹੀਂ ਹੋਣਾ।
ਨਾ ਜੀ ਨਾ, ਪੰਜਾਬ 'ਚ ਬਹੁਤ ਘੱਟ ਆ।
ਹੂੰ।
ਤੇ ਬਾਕੀ ਰਿਕਾਰਡਿੰਗਾਂ ਵਿੱਚ ਗੀਤਾਂ 'ਚ ਵੱਜਦਾ, ਸਰਬ ਸਾਂਝੀਆਂ ਗੁਰਬਾਣੀ 'ਚ ਵੱਜਦਾ ਜੀ ਇਹ ਸਾਜ਼।
ਹੂੰ।
ਕਈ ਜਿਹੜੇ ਸਾਜ਼ ਵਾਦਕ ਹੈ ਨਾ, ਤੂੰਬੀ ਵਾਦਕ ਹੈ ਜਾਂ ਹੋਰ ਕੀਬੋਰਡ ਵਗੈਰਾ ਪਲੇ ਕਰਦੇ ਆ, ਪੇਟੀ ਪਲੇ ਕਰਦੇ ਆ, ਤੇ ਕਈ ਗੀਤ ਇਹੋ ਜਿਹੇ ਆ ਉਹਦੇ ਵਿੱਚ ਵੱਜਦਾ ਹੈ। ਸਾਰੇ ਸਰੋਤਿਆਂ ਨੂੰ ਤੁਸੀਂ ਗੁਰਮਤਿ ਦੀਆਂ ਪਹਿਲਾਂ ਬਹੁਤ ਕਾਫੀ ਵੀਡੀਓ ਦੇਖੀਆਂ, ਕਈ ਸੈਂਕੜਿਆਂ ਦੇ ਵਿੱਚ ਇਹਦੀਆਂ ਵੀਡੀਓਸ ਆ ਚੁੱਕੀਆਂ। ਗੁਰਮਤਿ ਸਿੰਘ ਤੂੰਬੀ ਦਾ ਚੈਨਲ ਹੈ ਜੀ। ਇਹ ਬੱਚਾ ਬਹੁਤ ਵਧੀਆ ਬੱਚਾ ਮੈਨੂੰ ਮਿਲਿਆ। ਵੈਸੇ ਤਾਂ ਮੇਰੇ ਕੋਲ ਬੱਚੇ ਕੋਈ 40 ਕੁ ਬੱਚੇ ਮੇਰੇ ਕੋਲ ਸਿੱਖ ਚੁੱਕੇ ਆ। ਅਲਗੋਜ਼ਾ ਤੇ ਤੂੰਬੀ ਤੇ ਤੂੰਬਾ ਆ ਦੋ ਤਰ੍ਹਾਂ।